ਸਬ ਡਿਵੀਜ਼ਨ ਦੇ ਪੁਲਿਸ ਨੇ ਨਸ਼ਿਆ ਖਿਲਾਫ ਵੱਡੀ ਕਾਰਵਾਈ ਕਰਦਿਆਂ ਸ਼ੀਤ ਉਸਤਾਨ ਨੂੰ ਗ੍ਰਿਫਤਾਰ ਕੀਤਾ ਤੇ ਇਹ ਜਾਣਕਾਰੀ ਦਿੰਦਿਆਂ ਸਬ ਡਿਵੀਜ਼ਨ ਫਲੋਰ ਦੇ ਉੱਪਰ ਪੁਲਿਸ ਕਪਤਾਨ ਸਰਵਪੰਨ ਸਿੰਘ ਪਾਲ ਨੇ ਦੱਸਿਆ ਕਿ ਇਹ ਕਾਰਵਾਈਆਂ ਪੰਜਾਬ ਸਰਕਾਰ ਦੇ ਮਹੱਤਵਯੁੱਧ ਨਸ਼ਿਆ ਵਿਰੁੱਧ ਤਹਿਤ ਕੀਤੀਆਂ ਗਈਆਂ ਤੇ ਥਾਣਾ ਫਲੋਰ ਤੋਂ ਇੰਸਪੈਕਟਰ ਅਮਨ ਸਿਆਣੀ ਤੇ ਉਹ ਖੁਫਸਾ ਥਾਣਾ ਫਲੋਰ ਦੀ ਟੀਮ ਦੇ ਵੱਲੋਂ ਕੁਲਵੰਤ ਸਿੰਘ ਉਰਫ ਜੋਰਾ ਵਾਸੀ ਅਕਲਪੁਰ ਤੋਂ ਪਿੰਾ ਨਸ਼ੇਲੀਆਂ ਗੋਲੀਆਂ ਬਰਾਮਦ ਕਰਕੇ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕੀਤਾ ਗਿਆ ਤੇ ਕਮਲਜੀਤ ਕੌਰ ਪਤਨੀ ਅਮਰਜੀਤ ਉਰਫ ਜੀਤਾ ਵਾਸੀ ਸਮਰਾੜੀ ਤੋਂ 78 ਨਸ਼ੇਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਤੇ ਅਦਿਲਬਾਰ ਸਿੰਘ ਵਾਸੀ ਗੰਨਾਪਿਟ ਤੋਂ 37500 ਐਮਐਲਏ ਨਜ਼ਾਇਸ਼ ਸ਼ਰਾਬ ਸਮੇਤ ਗ੍ਰਫਤਾਰ ਕੀਤਾ ਤੇ ਰਾਜ ਸਿੰਘ ਉਰਫ ਕਾਲੂ ਵਾਸੀ ਭੋਲੇਵਾਲ ਤੋਂ 60000 ਐਮਐਲ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਥਾਣਾ ਗੁਰਵਾਇਆਂ ਦੇ ਇੰਸਪੈਕਟਰ ਸਕੰਦਰ ਸਿੰਘ ਨੇ ਜਤਿੰਦਰ ਕੁਮਾਰ ਮੋਹਨ ਨੂੰ ਵਾਸੀ ਵਿਰਕ ਨੂੰ 60 ਨਜਿੱਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਤੇ ਥਾਣਾ ਬਿਲਗਾ ਦੇ ਇੰਸਪੈਕਟਰ ਪਲਵਿੰਦਰ ਸਿੰਘ ਨੇ ਜੱਜ ਸਿੰਘ ਵਾਸੀ ਫਤਿਹਗੜ੍ਹ ਨਿਹਾਲ ਨੂੰ 205 ਗੋਲੀਆਂ ਸਮੇਤ ਕਾਬੂ ਕੀਤਾ ਤੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਨਸ਼ਿਆ ਦੇ ਖਿਲਾਫ ਇਹ ਜੰਗ ਜਾਰੀ ਰਹੇਗੀ ਅਤੇ ਤਰਸਕਰਾਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਅ ਇਸ ਵਿੱਚ ਸਾਡਾ ਜਿਹੜਾ ਪੰਜਾਬ ਸਰਕਾਰ ਵੱਲੋਂ ਜੁਧ ਰਸ਼ਵਰਥ ਉਹ ਸਿਧਾਂਤਿਕ ਕਾਰਵਾਈ ਕੀਤੀ ਗਈ ਹੈ। ਇਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਸਵਿੰਦਰ ਸਿੰਘ ਫਿਰਕੀ ਦੀ ਅਧਿਅਤ ਅਨੁਸਾਰ ਐਸ ਐਚਓ ਫਲੋਰ ਗੁਰਾਇਆ ਤੇ ਬਿਲਗਾਂ ਵੱਲੋਂ ਸਾਂਝੇ ਤੌਰ ਤੇ ਕਾਰਵਾਈ ਕੀਤੀ ਗਈ ਹੈ ਜਿਸ ਵਿੱਚ ਕੈਸੋ ਪੇਸ਼ੈਂਟ ਜਿਹੜਾ ਵਾ ਕੋਆਰਡੀਨੇਟ ਸਰਚ ਪੇਸ਼ੈਂਟ ਜਿਹੜਾ ਉਹ ਗੱਨੇ ਪਿੰਡ ਕੀਤਾ ਗਿਆ ਜਿਹਦੇ ਵਿੱਚ ਅਸੀਂ ਦੋ ਪੈਡਲਰ ਜਿਹੜੇ ਆ ਉਹ ਗਸ਼ਤਾਰ ਕੀਤੇ ਨੇ ਤੇ ਇੱਕ ਸ਼ਾਪ ਤੇ ਐਕਸਾਈਜ਼ ਦਾ ਵੀ ਪੰਜਾਬ ਬੋਤਲਾਂ ਬਰਾਮਦ ਕੀਤੀਆਂ ਤੇ ਜਿਹੜੇ ਪੰਜ ਮੋਟਰਸਾਈਕਲ ਸੀ ਇਸ ਹੌਟਸਪੌਟ ਦੇ ਨਜ਼ਦੀਕ ਜਿਹੜੇ ਸੀ ਬਿਨਾ ਨੰਬਰੀ ਜਾਂ ਜਿਨ੍ਹਾਂ ਤੇ ਟ੍ਰਿਪਲ ਰਾਈਡਿੰਗ ਕੀਤੀ ਜਾਂਦੀ ਸੀ ਸ਼ੱਕੀ ਸਸਪੀਸ਼ਸ ਨੂੰ ਵੀ ਅਸੀਂ ਕਾਬੂ ਕੀਤਾ ਹੈਗਾ ਇਸ ਤਰ੍ਹਾਂ ਹੀ ਕਾਰਵਾਈ ਕਰਦਾ ਹੋਇਆ ਹੁਣ ਨਿਹਾਲ ਸਿੰਘ ਵਾਲਾ ਪਿੰਡ ਜਿਹੜਾ ਹੈਗਾ ਫਤਗੜ ਨਿਹਾਲ ਇੱਥੇ ਵਿੱਚ ਸਕੋਰਪੀਓ ਆਪਣੀ ਐਕਐਸਯੂਵੀ ਗੱਡੀ ਜਿਹੜੀ ਹੈਗੀ ਸੀ ਉਸ ਵਿੱਚ ਜਿਹੜਾ ਅਸੀਂ ਮੇਨ ਸਪਲਾਇਰ ਸੀ ਉਹਨੂੰ ਜੱਜ ਸਿੰਘ ਉਹਨੂੰ ਅਰੈਸਟ ਕੀਤਾ ਸਮੇਤ ਗੱਡੀ ਤੇ 205 ਨਸ਼ੀਲੀਆਂ ਗੋਲੀਆਂ ਦੇ ਕੋਲੋਂ ਬਰਾਮਦ ਕੀਤੀਆਂ ਇਸ ਤਰ੍ਹਾਂ ਹੀ ਵਿੱਕਾ ਪਿੰਡ ਦਾ ਇੱਕ ਦੋਸ਼ੀ ਹੈਗਾ ਉਹਨੂੰ ਵੀ ਅਸੀਂ ਐਨਡੀਪਸਟ ਦੇ ਵਿੱਚ ਜਿਹੜਾ ਵਾ ਉਹ ਬੋਕ ਕੀਤਾ ਹੈਗਾ ਤੇ ਇਹਨਾਂ ਤੋਂ ਪਹਿਲਾਂ ਵੀ ਕੋਈ ਮੁਕੱਦਮੇ ਵਗੈਰਾ ਸੀ ਇਹਨਾਂ ਦੇ ਵਿੱਚ ਕੁਝ ਜਿਹੜੇ ਬੰਦੇ ਨੇ ਸਾਡੇ ਜਿਵੇਂ ਦਸਤਰਾ ਚੋਣਾ ਦੋ ਤੇ ਸਾਡੇ ਪੈਡਲਰ ਹੀ ਹੈਗੇ ਨੇ ਜਿਹੜੇ ਕਿ ਨਸ਼ਾ ਲਿਆ ਕੇ ਤੇ ਵੇਚਦੇ ਨੇ ਤੇ ਇੱਕ ਸਪਲਾਇਰ ਆ ਮੈਂ ਜਿਹੜਾ ਸਮਗਲਰ ਸੀ ਆ ਥਾੜਾ ਬਿਲਕਾਂ ਨੂੰ ਬਲਾਉਂ ਕਰਦਾ ਉਹਨੂੰ ਹੀ ਰੈਸਟ ਕੀਤਾ ਹੈਗਾ ਇਹਦੇ ਵਿੱਚ